ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ। Had mas nari ko pinjar, pankhi basae bichara। Prani kiya mera kiya tera, Jaise tarvar pankh basera। Rahaao ਰਾਖੋ ਕੰਧ ਉਸਾਰੋ ਨੀਵਾ, ਸਾਢੇ ਤੀਨ ਹੱਥ ਤੇਰੀ ਸੀਵਾ। ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ravidass chamara.
ਧੰਨ ਧੰਨ ਜਗਤ guru ravidass ji ਮਹਾਰਾਜ ਸਭ ਜੀਵਾਂ ਨੂੰ ਸੰਸਾਰ ਦੇ ਚਲਾਇਮਾਨ ਸੁਭਾਅ ਦਾ ਵਰਣਨ ਕਰਦੇ ਹੋਏ ਬੈਰਾਗਮਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੀਵ ਨੂੰ ਸਭ ਜੂਨਾਂ ਤੋਂ ਸ੍ਰੇਸ਼ਟ ਦੁਰਲਭ ਜਨਮ ਪ੍ਰਾਪਤ ਹੋਇਆ ਔਰ ਇਸ ਜੀਵ ਦਾ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ ਔਰ ਇਸ ਜੀਵ ਦਾ ਇਸ ਸੰਸਾਰ 'ਚ ਰਹਿਣਾ ਬ੍ਰਿਖ ਦੇ ਪੰਖ ਦੀ ਤਰ੍ਹਾਂ ਹੈ। ਇਸ ਲਈ ਜੀਵ ਨੂੰ ਪਰਮਾਤਮਾ ਦਾ ਸਿਮਰਨ ਕਰਕੇ ਆਪਣਾ ਮੂਲਕ ਜਨਮ ਸਫਲ ਕਰਨਾ ਚਾਹੀਦਾ ਹੈ।
ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ।
Had mas nadi ko pinjar pankhi basae bichara !!
ਸਾਡਾ ਜੋ ਸਰੀਰ ਹੈ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਹੈ। ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ। ਜਿਸ ਵਿੱਚ ਪਾਣੀ ਦੀ ਕੰਧ ਹੈ, ਹਵਾ ਦਾ ਥੰਮ ਹੈ, ਮਾਤਾ ਪਿਤਾ ਦੇ ਰਕਤ ਬੂੰਦ ਬੀਰਜ ਭਾਵ ਅਗਨੀ ਦਾ ਗਾਰਾ ਲੱਗਾ ਹੋਇਆ ਹੈ। ਹੱਡ ਮਾਸ ਰੂਪੀ ਮਿੱਟੀ ਅਤੇ ਨਾੜੀਆਂ ਰੂਪੀ ਆਕਾਸ਼ ਦਾ ਇਹ ਪਿੰਜਰ ਹੈ, ਜਿਸ ਵਿੱਚ ਆਤਮਾ ਰੂਪੀ ਪੰਖੀ ਜੋ ਕਿ ਪਰਮਾਤਮਾ ਦੀ ਅੰਸ਼ ਹੈ ਨਿਵਾਸ ਕਰਦਾ ਹੈ, ਵਸ ਰਿਹਾ ਹੈ।
Prani ਕਿਆ ਮੇਰਾ ਕਿਆ ਤੇਰਾ !! Jaise tarvar pankh basera Rahaao!
ਹੇ ਪ੍ਰਾਨੀ, ਹੇ ਜੀਵ, ਇਸ ਸੰਸਾਰ ਵਿੱਚ ਕੀ ਮੇਰਾ ਹੈ, ਕੀ ਤੇਰਾ ਹੈ? ਭਾਵ ਜੀਵ ਦਾ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਵਿੱਚ ਹੋਰ ਕੁਝ ਵੀ ਨਹੀਂ ਹੈ। ਔਰ ਜੀਵ ਦਾ ਇਸ ਸੰਸਾਰ 'ਚ ਰਹਿਣਾ ਕਿਸ ਤਰ੍ਹਾਂ ਦਾ ਹੈ? ਜੈਸੇ ਤਰਵਰ ਪੰਖ ਬਸੇਰਾ, ਜਿਵੇਂ ਕੋਈ ਪੰਖੀ ਆਕਾਸ਼ ਵਿੱਚ ਉੱਡਦਾ ਹੈ ਅਤੇ ਰਾਤ ਕੱਟਣ ਲਈ ਬ੍ਰਿਖ ਦਾ ਸਹਾਰਾ ਲੈਂਦਾ ਹੈ, ਸਵੇਰ ਹੋਣ ਤੇ ਉੱਡ ਜਾਂਦਾ ਹੈ। ਇਸੇ ਤਰ੍ਹਾਂ ਇਹ ਜੀਵ ਇਸ ਸੰਸਾਰ ਰੂਪੀ ਬ੍ਰਿਖ ਤੇ ਰਾਤ ਕੱਟਣ ਲਈ ਆਇਆ ਹੈ। ਜਿਸ ਵੇਲੇ ਸਵੇਰਾ ਭਾਵ ਜੀਵ ਦਾ ਸਮਾਂ ਆ ਜਾਂਦਾ ਹੈ, ਉਸ ਵੇਲੇ ਇਸ ਜੀਵ ਰੂਪੀ ਪੰਖੀ ਨੂੰ ਸੰਸਾਰ ਛੱਡ ਕੇ ਜਾਣਾ ਪੈਂਦਾ ਹੈ। ਭਾਵ ਜਿੰਨੀ ਪਰਮਾਤਮਾ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਹੈ, ਉਹ ਭੋਗ ਕੇ ਜਾਣਾ ਪੈਂਦਾ ਹੈ। ਸਤਿਗੁਰੂ ਨਾਮਦੇਵ ਜੀ ਮਹਾਰਾਜ ਫਰਮਾਉਂਦੇ ਹਨ, ਰਾਮ ਕੋਈ ਨੇ ਕਿਸ ਕੀ ਕੇਰਾ, ਜੈਸੇ ਤਰਵਰ ਪੰਖ ਬਸੇਰਾ। ਕਿ ਜੀਵ ਦਾ ਇਸ ਸੰਸਾਰ ਵਿੱਚ ਰਹਿਣਾ ਬ੍ਰਿਖ ਦੇ ਪੰਖੀ ਦੀ ਤਰ੍ਹਾਂ ਹੈ। ਔਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਬਿਰਖ ਬਸੇਰੋ ਪੰਕੋ ਤੈਸੋ ਇਹ ਸੰਸਾਰ। ਭਾਵ ਜੀਵ ਦਾ ਸੰਸਾਰ ਚ ਰਹਿਣਾ ਬਿਰਖ ਦੇ ਪੰਖੀ ਦੀ ਤਰ੍ਹਾਂ ਹੈ। ਭਾਵ ਇਸਨੇ ਆਪਣੇ ਆਰਜਾ ਭੋਗ ਕੇ ਸੰਸਾਰ ਤੋਂ ਜਾਣਾ ਹੈ, ਇਸ ਲਈ ਇਸ ਨੂੰ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ।
ਰਾਖੋ ਕੰਧ ਉਸਾਰੋ ਨੀਵਾ Sadhe teen hath teri seevan
ਜੀਵ ਆਪਣੇ ਰਹਿਣ ਵਾਸਤੇ ਬਹੁਤ ਹੀ ਡੂੰਘੀਆਂ ਡੂੰਘੀਆਂ ਨੀਹਾਂ ਪੱਟ ਕੇ ਉੱਚੇ ਮਕਾਨ ਉਸਾਰਦਾ ਹੈ ਔਰ ਆਪਣੇ ਸੁੱਖ ਸੁਵਿਧਾ ਦਾ ਖਿਆਲ ਰੱਖਦਾ ਹੈ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਅਮੋਲਕ ਜੀਵਨ ਦੀ ਬਾਜੀ ਹਾਰ ਜਾਂਦਾ ਹੈ। ਅੰਤ ਵਿੱਚ ਜੀਵ ਦੇ ਸਾਢੇ ਤਿੰਨ ਹੱਥ ਧਰਤੀ ਕੰਮ ਆਉਂਦੀ ਹੈ, ਜਿੱਥੇ ਇਸ ਦਾ ਸੰਸਕਾਰ ਕਰਤਾ ਜਾਂਦਾ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਘਣੀ ਤਾਂ ਪੌਣੇ ਚਾਰ, ਨਹੀਂ ਤਾਂ ਉਹ ਪੌਣੇ ਚਾਰ ਹੱਥ ਹੋ ਸਕਦੀ ਹੈ। ਭਾਵ ਜੀਵ ਦੇ ਨਾਲ ਅੰਤ ਸਮੇਂ ਕੁਝ ਵੀ ਨਹੀਂ ਜਾਂਦਾ, ਕੇਵਲ ਪ੍ਰਭੂ ਦਾ ਨਾਮ ਹੀ ਜਾਂਦਾ ਹੈ।
Banke bal pag sir deri, ਏ ਤਨ ਹੋਏਗੋ ਭਸਮ ਕੀ ਢੇਰੀ।
ਜੀਵ ਪਰਮਾਤਮਾ ਨੂੰ ਭੁਲਾ ਕੇ ਹੰਕਾਰ ਸਹਿਤ ਆਪਣੇ ਬਾਲਾਂ ਨੂੰ ਅਨੇਕਾਂ ਤਰੀਕਿਆਂ ਨਾਲ ਸਵਾਰਦਾ ਹੈ ਔਰ ਸਿਰ ਤੇ ਟੇਢੀ ਪੱਗ ਬੰਨ੍ਹ ਕੇ ਹੰਕਾਰ ਕਰਦਾ ਹੈ, ਪਰ ਅੰਤ ਵਿੱਚ ਇਹ ਸਰੀਰ ਨੇ ਰਾਖ ਦੀ ਢੇਰੀ ਬਣ ਕੇ ਰਹਿ ਜਾਣਾ ਹੈ। ਇਸ ਲਈ ਜੀਵ ਨੂੰ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ।
ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ।
ਜੀਵ ਦੇ ਪਾਸ ਜੇਕਰ ਪਰਮਾਤਮਾ ਦਾ ਨਾਮ ਨਹੀਂ ਹੈ, ਜੇਕਰ ਇਸਨੇ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਤਾਂ ਉਸ ਸਮੇਂ ਇਸ ਜੀਵ ਦੇ ਨਾਲ ਕੁਝ ਵੀ ਨਹੀਂ ਜਾਂਦਾ। ਉੱਚੇ ਉੱਚੇ ਮਕਾਨ ਹੋਣ, ਮਹਿਲ ਹੋਣ, ਵਿੱਚ ਸੁੰਦਰ ਇਸਤਰੀ ਹੋਵੇ, ਪਰ ਇਹ ਅੰਤ ਸਮੇਂ ਕੁਝ ਵੀ ਨਾਲ ਨਹੀਂ ਜਾਂਦਾ। ਪ੍ਰਭੂ ਦੇ ਰਾਮ ਨਾਮ ਤੋਂ ਬਿਨਾਂ ਇਹ ਜੀਵ ਇਸ ਸੰਸਾਰ ਦੀ ਬਾਜੀ ਹਾਰ ਜਾਂਦਾ ਹੈ ਔਰ ਇਸ ਦਾ ਅਮੋਲਕ ਜਨਮ ਨਿਸ਼ਫਲ ਚਲੇ ਜਾਂਦਾ ਹੈ।
ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ravidass chamara.
ਜਗਤ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਮੈਂ ਚਮਾਰ ਇਹ ਕਹਿੰਦਾ ਹਾਂ ਕਿ ਜੋ ਜੀਵ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਉਸ ਦਾ ਸਿਮਰਨ ਨਹੀਂ ਕਰਦਾ, ਉਹਦੀ ਜਾਤ ਸੁਭਾਅ ਵੀ ਨੀਵਾਂ ਹੈ, ਮੇਲ ਮਿਲਾਪ ਵੀ ਨੀਵਾਂ ਹੈ, ਉਹਦਾ ਜਨਮ ਵੀ ਨੀਵਾਂ ਹੈ। ਜੋ ਜੀਵ ਪ੍ਰਭੂ ਦਾ ਸਿਮਰਨ ਨਹੀਂ ਕਰਦਾ। ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਪ੍ਰਕਾਸ਼ ਰੂਪ ਸੰਸਾਰ ਦੇ ਪਾਤਸ਼ਾਹ, ਮੈਂ ਆਪ ਦੀ ਸ਼ਰਨ ਵਿੱਚ ਆਇਆ ਹਾਂ ਔਰ ਜੋ ਜੀਵ ਇਸ ਸੰਸਾਰ ਵਿੱਚ ਆ ਕੇ ਪ੍ਰਭੂ ਦੀ ਸ਼ਰਨ ਗ੍ਰਹਿਣ ਕਰਦਾ ਹੈ, ਉਸਦਾ ਅਮੋਲਕ ਜੀਵਨ ਸਫਲ ਹੋ ਜਾਂਦਾ ਹੈ। ਔਰ ਜੋ ਜੀਵ ਪ੍ਰਭੂ ਦੀ ਸ਼ਰਨ ਨਹੀਂ ਗ੍ਰਹਿਣ ਕਰਦਾ, ਉਹਦਾ ਸਿਮਰਨ ਨਹੀਂ ਕਰਦਾ, ਉਹਦਾ ਅਮੋਲਕ ਜੀਵਨ ਵਿਅਰਥ ਚਲੇ ਜਾਂਦਾ ਹੈ। ਇਸ ਲਈ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਦਾ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜੈ ਗੁਰਦੇਵ।